ਬਾਬੂ ਨੂੰ ਚੜਦਾ ਜਾਂਦਾ ਨਹੀਂ ਕੁਝ ਮੈਂ ਕਰੇਲੀ ਕਰ ਰਿਹਾ ਸੀ ਮੈਨੂੰ ਬਜ਼ੁਰਗ ਨੇ ਕਿਹਾ ਸੀ ਬੇਟਾ ਡਾਇਨਾਸੌਰ ਤੇ ਸ਼ਾਇਦ ਦੁਬਾਰਾ ਆ ਜਾਏ ਕਾਲੀਦਲ ਦੁਬਾਰਾ ਨਹੀਂ ਆਉਣਾ ਸੋ ਇਸ ਕਰਕੇ ਮੇਰਾ ਖਿਆਲ ਬਜ਼ੁਰਗ ਵੀ 80 90 ਸਾਲ ਦਾ ਹੀ ਤੇ ਮੇਰਾ ਖਿਆਲ ਉਹਦੀ ਗੱਲ ਜਿਆਦੀ ਵਧੀਆ ਸੀ ਮੇਰਾ ਖਿਆਲ ਉਹ ਬਜ਼ੁਰਗ ਦਾ ਜਵਾਬ ਜਿਆਦਾ ਵਧੀਆ ਇਹਨਾਂ ਦਾ ਸੁਪਨੇ ਵੇਖ ਰਹੇ ਨੇ ਸੁਪਨੇ ਵੇਖਣ ਦਾ ਕਿਸੇ ਦਾ ਅਧਿਕਾਰ ਨਹੀਂ ਕੋ ਹੋ ਸਕਦੇ ਜਿਹੜਾ ਜਿਹੜਾ ਗੈਂਗਸਟਰ ਜਿਹੜਾ ਨਸ਼ੇ ਖਤਮ ਕੀਤੇ ਇਹਦਾ ਮਤਲਬ ਚਾਬੀ ਇਹਨਾਂ ਕੋਲ ਹੈ ਇਹਨਾਂ ਨੇ ਬੰਦ ਕਰਨੇ ਦੇਖੋ ਅਕਾਲੀ ਦਲ ਜਿਹੜਾ ਹੈ ਐਸ ਵੇਲੇ ਬਿਲਕੁਲ ਆਸ਼ੀਏ ਤੇ ਹੈ ਜਿਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਲੜ ਰਿਆ ਉਮੀਦਵਾਰ ਟਿਕਟ ਸਰੈਂਡਰ ਕਰਦੇ ਟਿਕਟ ਛੱਡ ਕੇ ਭੱਜੇ ਚੰਡੀਗੜ੍ਹੋਂ ਉਸ ਜਿਹੜੀ ਰਾਜਧਾਨੀ ਹੈ ਸਾਡੀ ਦੇਸ਼ ਦੀ ਸਾਡੀ ਪ੍ਰਦੇਸ਼ ਦੀ ਸੌਰੀ ਉਹਦੀ ਰਾਜਧਾਨੀ 'ਚ ਬੰਦਾ ਟਿਕਟ ਛੱਡ ਦੇ ਕਿੱਥੋਂ ਵੱਡੀ ਕਿਹੜੀ ਗੱਲ ਹੈ ਔਰ ਥਾ-ਥਾ ਦੇ ਤੁਹਾਡੇ ਸਾਹਮਣੇ ਇਹਨਾਂ ਦੇ ਕੁਝ ਪਾਰਟੀ ਛੱਡ ਕੇ ਜਾ ਰਹੇ ਆ ਕਿਸੇ ਨੂੰ ਪਾਰਟੀ ਕਰਕੇ ਕੱਢਣ ਜਾ ਰਹੇ ਕਿਉਂਕਿ ਪਰਿਵਾਰਵਾਦ ਬਹੁਤ ਹੈਵੀ ਹੋ ਗਿਆ ਹੁਣ ਜਿਹੜਾ ਮੈਂ ਤੁਹਾਨੂੰ ਮੁੱਖ ਦੀ ਜੀ ਗੱਲ ਦੱਸਾਂ ਨਾ ਜਿਹੜਾ ਛੋਟਾ ਜਿਹਾ ਛੌਟ ਤੇ ਵੇਚਿਆ ਕਿ ਜਿਹੜਾ ਲੋਕਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ ਹੁਣ ਹਾਲਾਤ ਤੇ ਉਹਨਾਂ ਦੀ ਇਹੋ ਜਿਹੀ ਹੋਣੀ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਜਿਹੜੇ ਲੋਕ ਗੁਰੂ ਸਾਹਿਬ ਦੇ ਨਹੀਂ ਹੋਏ ਉਹ ਪੰਜਾਬ ਦੇ ਕਿੱਥੋਂ ਹੋ ਸਕਦੇ ਤੇ ਲੋਕਾਂ ਦੇ ਕਿੱਥੋਂ ਹੋ ਸਕਦੇ ਨੇ ਜਿਹੜਾ ਲੋਕਾਂ ਨੇ ਗੁਰੂ ਸਾਹਿਬ ਦਾ ਖੌਫ ਨਹੀਂ ਹੈਗਾ ਉਹਨਾਂ ਨੂੰ ਲੋਕਾਂ ਦਾ ਖੌਫ ਕਿੱਥੋਂ ਹੋਣਾ ਅਸੀਂ ਲੋਕ ਕਿਸੇ ਘਾਸ ਦੇ ਹੋਈਏ ਕਿਸੇ ਧਰਮ ਦੇ ਹੋਈਏ ਗੁਰੂ ਸਾਹਿਬ ਜਾ ਰਹੇ ਹੁਣ ਕਿਤੇ ਸਾਨੂੰ ਰਸਤੇ ਜੋਨ ਗੱਡੀਆਂ ਸਾਈਡ ਤੇ ਕਰਕੇ ਸਾਈਡ ਤੇ ਹੱਥ ਜੋੜ ਕੇ ਖੜੋ ਜਾਨੇ ਗੱਡੀਆਂ ਖਲਾਰ ਦਿੰਦੀਆਂ ਪਰ ਇਹ ਲੋਕ ਤੇ ਇੰਨੇ ਕੰਘਾਰੀ ਨੇ ਮਤਲਬ ਉਹਨਾਂ ਦੇ ਜਿਹੜੇ ਮੁਖੀ ਨੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ ਉਹਨਾਂ ਨੂੰ ਮਾਫੀਆਂ ਦੇਣ ਦੇ ਨੇ ਕੱਲ ਬੀਬੀ ਆਰ ਸਿਮਰਤ ਕੋ ਬਾਦਲ ਜੀ ਦੀ ਫੋਟੋ ਕੋਦੀ ਚੁੱਕ ਕੇ ਖੜੀ ਸੀ ਇਹ ਕਿੰਨਾ ਕੀ ਦੀ ਗੱਲ ਕਰਦੇ ਜਿਹੜੇ ਪੰਥ ਦੀ ਗੱਲ ਕਰਦੇ ਨੇ 328 ਰੂਪ ਸੈਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਚੋਂ ਗਾਇਬ ਹੋ ਜਾਣ ਉਹਦਾ ਕੋਈ ਤੋਹਫਾ ਨਾ ਲੱਗੇ ਜਾਗਦੀ ਜੋਤ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਸਰੂਪ ਹੀ ਗਾਇਬ ਹੋ ਜਾਂਦੇ ਪਰ ਇਹ ਲੋਕ ਨੇ ਛੋਟੇ ਵੀ ਰਹਿਣਾ ਤਾਂ ਕੁਛ ਨਹੀਂ ਇਹਨਾਂ ਦਾ ਤੇ ਪ੍ਰਮਾਤਮਾ ਦੇਖੋ ਹੁਣ ਜਿਨ੍ਹਾਂ ਨੇ ਉਹਨਾਂ ਦਾ ਮੱਥਾ ਲਾਇਆ ਉੱਥੇ ਤੇ ਪ੍ਰਮਾਤਮਾ ਦੇਖੋ ਪ੍ਰਮਾਤਮਾ ਇਹ ਕੁਛ ਇਹਨਾਂ ਦਾ ਕਰ ਸਕੇ ਮੇਰਾ ਨਹੀਂ ਖਿਆਲ ਇਹਨਾਂ ਦਾ ਕੁਛ ਹੋਵੇ ਕਿਉਂਕਿ ਤੁਸੀਂ ਵੇਖੋ 18 ਤਿੰਨਾਂ ਚ ਜਾਗੇ ਆ ਹੁਣ ਨਾ ਇਹਨਾਂ ਤਿੰਨ ਜ ਰਹਿਣਾ ਨਾ ਇਹਨਾਂ 13 ਜ ਰਹਿਣਾ ਹੈ ਤੁਹਾਡੇ ਸਾਹਮਣੇ ਹੋਣਾ ਦੇਖੋ ਆ ਲੱਗਦਾ ਵੀ ਰਾਜਨੀਤੀ ਦੇ ਵਿੱਚ ਧਰਮ ਲੋਕ ਕੇ ਕਰ ਦਿੰਦੇ ਨੇ ਜਿੱਥੇ ਲੋੜ ਪੈਂਦੀ ਹੈ ਇਹਨਾਂ ਨੂੰ ਕਾਹਤ ਇੱਕ ਨੂੰ ਬਸ ਲੰਨੇ ਨੇ ਜਾਂ ਆਪਣਾ ਗੁਰੂ ਘਰਾਂ ਨੂੰ ਬਸ ਤੋਂ ਕਰਦੇ ਨੇ ਦੋ ਤਰ੍ਹਾਂ ਦੀ ਰਾਏ ਲਿੱਤੀ ਹੈ ਇੱਕ ਦੇ ਸਿਧਾਂਤ ਨੂੰ ਮੰਨਦੀ ਹੈ ਬਾਬਾ ਸਾਹਿਬ ਭੀਮਰਾਓਂ ਵੇਦਕਰਦੇ ਕਿਉਂਕਿ ਉਹਦੇ ਚ ਸਾਰੇ ਵਰਗਾਂ ਦਾ ਬਰਾਬਰ ਸਤਕਾਰ ਹੈ ਸਾਰੇ ਧਰਮਾਂ ਦਾ ਬਰਾਬਰ ਸਤਕਾਰ ਹੈ ਭਾਵੇਂ ਇੱਕ ਮੁਹੱਲੇ ਚ ਲੋਕ ਵਗ ਵਗ ਵਰਗਾਂ ਦੇ ਰਹਿੰਦੇ ਨੇ ਉਹਨਾਂ ਨੂੰ ਬਰਾਬਰ ਲੈ ਕੇ ਚੱਲਿਆ ਜਾਂਦਾ ਇੱਕ ਬੰਨੇ ਉਹ ਲੋਕ ਨੇ ਜਿਹੜੇ ਵਿਕਾਸ ਤੇ ਕਰਦੇ ਨਹੀਂਗੇ ਹਮੇਸ਼ਾ ਧਰਮ ਦੇ ਨਾਂ ਤੇ ਤੁਹਾਡੇ ਝਖਮਾਂ ਦੀ ਕੋਈ ਨਾ ਕੁਛ ਇਹੋ ਜਿਹਾ ਕੰਮ ਕਰਨਗੇ ਵੀ ਤੁਸੀਂ ਲੋਕ ਭਾਵੁਕ ਹੋ ਜਾਓਗੇ ਕਿ ਧਰਮ ਦੀ ਜਿਹੜੀ ਸਾਡੀ ਨਵਜੋ ਸਾਰਿਆਂ ਦੀ ਕਮਜ਼ੋਰ ਹੈ ਭਾਵੇਂ ਕੋਈ ਵੀ ਹੋ ਮੈਂ ਮਾਫਤ ਮਾਫੀ ਚਾਹੁੰਦਾ ਇਸ ਗੱਲ ਦੀ ਇਸ ਕਰਕੇ ਉਹ ਉਹ ਕਦੀ ਵੀ ਉਹਦੇ ਤੇ ਕੰਮ ਨਹੀਂ ਕਰਨਗੇ ਔਰ ਇਹ ਇਹ ਲੋਕ ਧਰਮ ਦੀ ਰਾਜਨੀਤੀ ਹਮੇਸ਼ਾ ਹੀ ਕਰਦੇ ਨੇ ਹੁਣ ਤੁਸੀਂ ਅ ਸੋਸ਼ਲ ਮੀਡੀਆ ਤੇ ਦੇਖ ਲਓ ਮਤਲਬ ਉਹ ਮਤਲਬ ਕਿੱਡੀ ਵੱਡੀ ਚੀਜ਼ ਕਹਿ ਰਹੇ ਨੇ ਕਿ ਹਮਨ ਨੂੰ ਕੋ ਲਾਏ ਹੈ ਮਤਲਬ ਅਮਰਾਮ ਜੋ ਰਾਮ ਜੀ ਕੋ ਲਾਏ ਹੈ ਹਮਨ ਨੂੰ ਲਾਏਗੇ ਯਾਰ ਰਾਮ ਜੀ ਸ੍ਰਿਸ਼ਟੀ ਰਚਨਾਰ ਨੇ ਮਤਲਬ ਲੋਕ ਵੀ ਕੋ ਗਲਤੀਆਂ ਵੀ ਰੱਬ ਕਿਹੋ ਜੀ ਇਹਨਾਂ ਤੋਂ ਕਰਾ ਰਿਆ ਕਿ ਜਿਹੜੇ ਰਾਮ ਜੀ ਨੂੰ ਲੈ ਕੇ ਆਏ ਮਤਲਬ ਪਹਿਲੀ ਵਾਰੀ ਇਹ ਸੁਣਿਆ ਜੋ ਛੋਟੇ ਦੁਦੇਡੇ ਹੋਏ ਆ ਹਮੇਸ਼ਾ ਇਸ ਹੁੰਦੇ ਆ ਕਿ ਰਾਮ ਜੀ ਜਿਹੜੇ ਨੇ ਉਹ ਸ੍ਰਿਸ਼ਟੀ ਦੇ ਕੁਦਰਤ ਦੇ ਰਚਨਾ ਆਨੇ ਇਸ ਦੁਨੀਆ ਦਾ ਦੇ ਔਰ ਉਹਨਾਂ ਨੇ ਉਹਨਾਂ ਨੇ ਹਰ ਇੱਕ ਦਾ ਹਰ ਇੱਕ ਦਾ ਭਲਾ ਕੀਤਾ ਔਰ ਹਰ ਇੱਕ ਨੂੰ ਦਿੱਤਾ ਆ ਪਰ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ ਬ੍ਰਾਮ ਜੀ ਨੂੰ ਵੀ ਲੈ ਕੇ ਆਇਆ ਇੰਨੀ ਵੱਡੀ ਵੱੱਜਰ ਗੁਨਾਹੇ ਲੋਕ ਕਰ ਰਹੇ ਨੇ ਔਰ ਹੁਣ ਲੋਕ ਕਹ ਰਹੇ ਆ ਹਮ ਉਹਨੂੰ ਲਾਏਗੇ ਜਿੰਨ ਕੋ ਰਾਮ ਜੀ ਲਾਏ ਉਹ ਕਹ ਰਹੇ ਵੀ ਅਸੀਂ ਉਹਨਾਂ ਨੂੰ ਲੈ ਕੇ ਆਉਣਾ ਜਿੰਨੂੰ ਰਾਮ ਜੀ ਲੈ ਆਏ ਆ ਪਰ ਕੁਦਰਤ ਜਿਹੜੀ ਹੈ ਉਹ ਦੇਖੋ ਧਰਮ ਦੇਖੋ ਪਰਮਾਤਮਾ ਦਾ ਨਾਮ ਹੁੰਤੇ ਆ ਪਰ ਇਹ ਦੇਖੋ ਅੱਜ ਵਿਕਾਸ ਦੀ ਗੱਲ ਕਰਨ ਪੀ ਦੇਸ਼ ਦੀ ਜੀਡੀਪੀ ਕਿਉਂ ਡਾਊਨ ਹੈ ਦੇਸ਼ ਦੇ ਵਿੱਚ ਮਹਿੰਗਾਈ ਕੋਈ ਇੰਨੀ ਜ਼ਿਆਦੀ ਵਧੀ ਹੈ ਗਰੀਬ ਨੂੰ ਦੱਸੋ ਵੀ 50 ਰੁਪਏ ਵਾਲੀ ਚੀਜ਼ ਜਿਹੜੀ ਹੈ 200 ਦੀ ਕਿਉਂ ਮਿਲ ਰਹੀ ਹੈ 50 ਵਾਲਾ ਪੈਟਰੋਲ 100 ਦਾ ਕਿਉਂ ਹੈ ਪਬਲਿਕ ਸੈਕਟਰ ਜੁਨਟ ਵੇਚੇ ਕੋ ਗਏ ਆ ਇਨਕਮ ਟੈਕਸ ਟੈਰਰ ਕਿਉਂ ਹੈ ਐਮ ਐਸ ਐਮ ای ਦੇ ਤੇ ਕਿ ਮਾੜਾ ਕਾਨੂੰਨ ਕਿਉਂ ਬਣਾਇਆ ਗਿਆ ਲੋਕਾਂ ਨੂੰ ਜਾਣਕਾਰੀ ਦੇਣ ਅੱਜ ਲੋਕ ਪੁੱਛਣਾ ਚਾਹੁੰਦੇ ਆ ਹਾਥਰਸ ਦੀਆਂ ਘਟਨਾਵਾਂ ਵੇਲੇ ਤੁਸੀਂ ਕਿੱਥੇ ਹੋ ਮਨੀਪੁਰ ਦੀਆਂ ਘਟਨਾਵਾਂ ਵੇਲੇ ਤੁਸੀਂ ਕਿਉਂ ਨਾ ਜਾਗੇ ਅੱਜ ਚਾਈਨਾ ਜਿਹੜਾ ਹੈ ਸਾਡੀ 2000 ਵਰ ਕਿਲੋਮੀਟਰ ਅੰਦਰ ਸਾਡੀ ਜ਼ਮੀਨ ਤੇ ਆ ਔਰ ਨੈਚਰਲ ਪ੍ਰਦੇਸ਼ ਦੇ ਸਿਟੀ ਦੇ ਉਹਨਾਂ ਨਾਂ ਚੇਂਜ ਕਰ ਦਿੱਤੇ ਆ ਉੱਥੇ ਕੋਈ ਬੋਲ ਬਾਲਾ ਨਹੀਂ ਕਰਪਸ਼ਨ ਦੇ ਉੱਤੇ ਜਿਹੜੀਆਂ ਬੀਫ ਕੰਪਨੀਆਂ ਸੀ ਉਹਨਾਂ ਕੋ ਉਹ ਪ੍ਰਾਈਮ ਮਿੰისტਰ ਬਣ ਜੇ ਫਿਰ ਹੁਣ ਮੌਕਾ ਦੋਨਾਂ ਦੇਣਾ ਪ੍ਰਾਈਮ ਮਿੰისტਰ ਦੀ ਇਲੈਕਸ਼ਨ ਹੋ ਰਹੀ ਹੈ ਜਦੋਂ ਆਜੂਗੇ 27 ਦੇ ਉਹਨਾਂ ਨਾਲ ਗੱਲ ਕਰ ਲਿਓ ਪਹਿਲੀ ਗੱਲ ਤੇ ਮੈਂ ਜੋਗੀ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਪਾਰਟੀ ਤੇ ਆਪਣਾ ਦੇਖ ਲਓ ਵੀ ਸਿਸਟਮ ਹੈਗਾ ਤੁਹਾਡਾ ਖੁਦ ਤੁਹਾਡੇ ਨਾਲ ਦੇ ਅੰਮਿਤ ਸ਼ਾਹ ਨਹੀਂ ਨਹੀਂ ਬੋਲਦੇ ਤੇ ਨਾ ਪ੍ਰਧਾਨ ਮੰਤਰੀ ਬੋਲਦਾ ਹੈ ਮੌਕਾ ਆ ਗਿਆ ਪੰਜਾਬ ਚ ਮੰਗਣ ਦੇ ਤੁਸੀਂ। ਉਹਦਾ ਹੀ ਕੇਂਦਰ ਦੇ ਵਿੱਚ ਆਵਾਜ਼ੇ ਪਾਰਟੀ ਦੇ ਨਾਲ ਆਪਣਾ ਗੱੜਜੋਟ ਹੈ। ਪਹਿਲੀ ਤਰੀਕ ਤੱਕ ਜਮਾਨਤ ਹੈ ਆ 2 ਤਰੀਕ ਨੂੰ ਜੇ ਕੇਸ਼ਰੀਵਾਲ ਸਾਹਿਬ ਅਦਲ ਜਾਂਦੇ ਨੇ ਕਾਂਗਰਸ ਦੀ ਸਰਕਾਰ ਮਾਦੀ ਹੈ ਕਿ ਕੇਸ਼ਰੀਵਾਲ ਤੇ ਉਪਰ ਕੀ ਚੱਲਦਾ ਰਹੇਗਾ ਕਿ ਵਿਡਰੋ ਦੇਖੋ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਨੇ ਉਹ ਕਾਨੂੰਨ ਦੇ ਮੁਤਾਬਕ ਹੀ ਹੋਣਗੀਆਂ ਕਾਗਰਸ ਇਹੋ ਜੀ ਕੋਈ ਕੰਮ ਨਹੀਂ ਕਰਦੀ ਵੀ ਜਿੱਥੇ ਕਾਨੂੰਨ ਦੇ ਉੱਪਰੋਂ ਦੀ ਜਾਵੇ। ਕਾਨੂੰਨ RAI ਜੇ ਕੋਈ ਕਿਸੇ ਨੂੰ ਜੇ ਕਾਨੂੰਨੀ ਕਾਨੂੰਨ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ। ਕਾਨੂੰਨ ਆਪਣਾ ਕੰਮ ਕਰੂਗਾ। ਜਿੱਦਾਂ ਹੁਣ ਦਖਲਅੰਦਾਜ਼ੀ ਹੋ ਰਹੀ ਹੈ। ਹੁਣ ਕਿਸ ਵੀ ਮਾਫ ਹੋ ਗਿਆ ਕਿ ਨਹੀਂ ਬਾਬੇ ਰਾਮ ਨਹੀਂ ਹੁੰਦਾ ਇੱਕ 사ਜਾ ਵੀ ਉੱਡ ਗਈ ਤੁਸੀਂ ਇਹ ਵੇਖੋ ਨਾ ਇਹ ਕਾਂਗਰਸ ਨਹੀਂ ਕਰੂ ਕਾਂਗਰਸ ਨਾ ਨਿਆਂ ਪ੍ਰਣਾਲੀ ਦਗੰਦਾ ਜੀ ਕਰੂਗੀ ਨਾ ਕਾਰਜ ਪ੍ਰਣਾਲੀ ਚ ਨਾ ਮੀਡੀਆ ਨੂੰ ਬੰਦੀ ਬਣਾਇਆ ਜਾਏਗਾ ਇਹ ਸਾਡਾ ਤੁਹਾਡਾ ਵਾਦਾ ਵੀ ਕਾਂਗਰਸ ਇੱਕ ਲੋਕਤੰਤਰ ਬਹਾਲ ਕਰਕੇ ਰੱਖੂਗਾ ਮੈਂ ਨਾ ਜੀ ਜੇਪੀ ਨੱਡਾ ਵੀ ਆਜਣ ਸਵੇਰੇ 9 ਵਜੇ 10 ਵਜੇ ਮਿਤਸ਼ਾ ਜੀ ਆਜਣ 12 ਵਜੇ ਮੋਦੀ ਜੀ ਆਜਣ ਜੀ ਆਉਣ ਨੂੰ ਸਾਰਿਆਂ ਦਾ ਲੱਸੀ ਪਾਣੀ ਚਕਾਵਾਂਗੇ ਪਰ ਜੋ ਜੋ ਚੀਜ਼ ਉਹ ਭਾਲਦੀ ਉਹ ਅੰਮ੍ਰਿਤਸਰੀਆਂ ਨਹੀਂ ਮਿਲਣ ਲੱਗਦੀ। ਉਹ ਇਹ ਵਾਸਤੇ ਫਤਿਹਤ ਜ਼ਰੂਰੀ ਹੈ। ਹਾਂਜੀ। ਵੋਟਾਂ ਦੀ ਸਰਦੋਰ ਕਿਹੜੇ ਦਰਪਜਾਏ ਲਗਾਤਾਰ ਉਹਨਾਂ ਨੂੰ ਜਿਹੜੀ ਪ੍ਰੋਲ ਦੇ ਕੇ ਪੰਜਾਬੀਆਂ ਦੇ ਜਖਮਾਂ ਤੇ ਨਮਕ ਛਿੜਕਿਆ ਜਾ ਰਿਹਾ ਸਿੱਕਾਂ ਦੇ ਜਖਮਾਂ ਤੇ ਉਹ ਲਗਾਤਾਰੀਆਂ ਪਹਿਲਾਂ ਪਿਛਲੀ ਵਲੀ 444000 ਵੋਟਾਂ ਦੇ ਬਦਲੇ ਆਮ ਆਦਮੀ ਪਾਰਟੀ ਨੂੰ 19800 ਵੋਟਾਂ ਮਿਲੀਆਂ। ਕਾਹਦੀ ਕੀ ਆਵਾਜ਼ ਆਈ? ਐਤਕੀ ਇਹਨੀਆਂ ਬਹੁਤ ਹੈ ਧੰਨਵਾਦ ਬਹੁਤ ਹੈ